ਕਵੀਸ਼ਰਾਂ ਕੋਲ Defender ਹੋਣੀ ਚਾਹੀਦੀ ਕਿ ਨਹੀਂ? ਦੁੱਖ ਇਸ ਗੱਲ ਦਾ ਨਹੀਂ ਹੈ ਜਾਂ ਇਹਨਾਂ ਨੇ Defender ਤੇ ਹੀ ਜਾਣਗੇ ਤਾਂ ਹੀ ਪ੍ਰਚਾਰ ਹੋਣਾ ਹੈ। ਦੁੱਖ ਇਸ ਗੱਲ ਦਾ ਹੈ ਕਿ ਪੰਜਾਬੀਓ, ਤੁਸੀਂ ਕਿਹੜੇ ਪਾਸੇ ਖਲੋਤੇ ਸੀ? ਸਮੈਕਾਂ ਵਰਤਾਉਣ ਵਾਲਿਆਂ ਦੇ, ਸਮੈਕਾਂ ਗਾਉਣ ਵਾਲਿਆਂ ਦੇ, ਲੁੱਚਪੁਣਾ ਕੰਜਰਪੁਣਾ ਕਰਨ ਵਾਲਿਆਂ ਦੇ, ਕਿ ਜਿਹੜੇ ਤੁਹਾਡੇ ਪੁੱਤਾਂ ਨੂੰ ਸ਼ਹੀਦਾਂ ਦੀ ਗਾਥਾ ਨਾਲ ਜੋੜ ਕੇ, ਇਤਿਹਾਸ ਨਾਲ ਜੋੜ ਕੇ, ਤੁਹਾਡੀ ਵਿਰਾਸਤ ਨਾਲ ਜੋੜ ਕੇ, ਅਣਖ ਨਾਲ, ਗੈਰਤ ਨਾਲ ਜੋੜਨ ਜਾ ਰਹੇ ਸੀ। ਇਸ ਲਈ ਭਾਈ ਆਪਦਾ ਪਾਸਾ ਕਰ ਲਓ ਇੱਕ, ਤੇ ਜਾਂ ਫਿਰ ਇਹ ਰੋਣਾ ਛੱਡ ਦਿਓ ਕਿ ਸਾਡੇ ਸੋਲਾਂ ਸੋਲਾਂ ਸਾਲਾਂ ਦੇ ਪੁੱਤਾਂ ਦੀਆਂ ਲਾਸ਼ਾਂ ਸਾਡੇ ਬੁੱਢਿਆਂ ਦੇ ਮੋਢਿਆਂ ਤੇ ਜਾ ਰਹੀਆਂ, ਸਰਕਾਰ ਹੀ ਇਕੱਲੀ ਦੋਸ਼ੀ ਹੈ। ਕਿਉਂਕਿ ਇਹ ਖਜ਼ਾਨਾ ਹੈ ਕਵੀਸ਼ਰੀ, ਇਹ ਪਿੰਡਾਂ, ਸੱਥਾਂ, ਗਲੀਆਂ, ਮੁਹੱਲਿਆਂ, ਤੁਹਾਡੇ ਘਰਾਂ ਤੱਕ ਕੁੰਡਾ ਖੜਕਾ ਕੇ ਤੁਹਾਡੇ ਪੁੱਤਾਂ ਨੂੰ ਵਾਪਸ ਸਿੱਖੀ ਦੀ ਦਾਸਤਾਨ ਨਾਲ ਜੋੜ ਰਿਹਾ, ਤਾਂ ਇਹਨਾਂ ਨੂੰ ਬਚਾਉਣਾ ਜ਼ਰੂਰੀ ਹੈ। ਮੈਂ ਇਹਨਾਂ ਦੀ ਦਿੱਤੀ Defender ਚੋਂ ਹਿੱਸਾ ਨਹੀਂ ਲੈਣਾ, ਪਰ ਤੁਹਾਨੂੰ ਤੁਹਾਡਾ ਚਿਹਰਾ ਦਿਖਾਉਣਾ ਸੀ ਸਿਰਫ, ਕਿਉਂਕਿ ਲਾਈਵ ਜਾ ਰਿਹਾ, ਤੁਹਾਨੂੰ ਸਿਰਫ ਦੱਸਣਾ ਸੀ ਵੀ ਤੁਸੀਂ ਖਲੋਤੇ ਕਿਹੜੇ ਪਾਸੇ। ਇੱਥੇ ਬੈਠੀ ਸੰਗਤ ਮਾਫ ਕਰ ਦਿਓ, ਕਿਉਂਕਿ ਤੁਸੀਂ ਸਾਰਾ ਪਿੰਡ ਮੇਰਾ ਪਰਿਵਾਰ ਹੋ, ਇਸ ਲਈ ਕਹਿ ਰਿਹਾ, ਦੁੱਖ ਨਾਲ ਕਹਿ ਰਿਹਾ। ਗਿਆਨੀ ਜਰਨੈਲ ਸਿੰਘ ਸਭਰਾਵਾਂ, ਤੇ ਸਭਰਾਵਾਂ ਦਾ ਨਾਂ ਇਸ ਗੱਲ ਲਈ ਮਸ਼ਹੂਰ ਹੈ ਕਿ ਪੂਰੀ ਦੁਨੀਆ ਦੇ ਵਿੱਚ ਜੇ ਇੱਕ ਲੜੀ 'ਚ ਦੇਖਿਆ ਜਾਵੇ ਸਭ ਤੋਂ ਵੱਧ ਕਵੀਸ਼ਰ, ਵਿਦਵਾਨ, ਲਿਖਾਰੀ, ਭਲਵਾਨ, ਪਲੇਅਰ ਇਸ ਪਿੰਡ ਨੇ ਦਿੱਤੇ। ਤੇ ਜੇ ਇਸ ਪਿੰਡ 'ਚ ਵੀ ਸੋਲਾਂ ਸਾਲ ਦੇ ਬੱਚੇ ਦੀ ਟੀਕਾ ਲਾ ਕੇ ਮੌਤ ਹੋਣੀ ਹੈ ਨਾ, ਤਾਂ ਫਿਰ ਸ਼ੀਸ਼ਾ ਦੁਬਾਰਾ ਵੇਖੋ ਜਾ ਕੇ ਕਰ, ਤਾਂ ਦੇਖੋ ਕਿਤੇ ਆਪਾਂ ਗਲਤ ਪਾਸੇ ਤਾਂ ਨਹੀਂ ਖਲੋਤੇ, ਗਲਤ ਚੀਜ਼ਾਂ ਤਾਂ ਨਹੀਂ ਪ੍ਰਮੋਟ ਕਰ ਰਹੇ, ਕਿਸੇ ਸਾਡਾ ਸਾਡਾ ਪਾਸਾ ਗਲਤ ਪਾਸੇ ਤਾਂ ਨਹੀਂ ਹੈ। ਹੱਥ ਜੋੜ ਕੇ ਬੇਨਤੀ ਹੈ ਮੇਰੀ ਤੁਹਾਡੇ ਚਰਨਾਂ 'ਚ, ਕਵੀਸ਼ਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਕਵੀਸ਼ਰੀ ਕਰੋੜਾਂ ਦੀ ਕਰਨੀ ਜ਼ਰੂਰੀ ਹੈ। ਮੈਂ ਜਿੱਥੇ ਮੇਰਾ ਵੀਰ ਹੈ ਅਮਰਜੀਤ ਸਿੰਘ, ਮੈਂ ਭਾਵੁਕ ਹੋ ਜਾਂਦਾ ਜਲਦੀ, ਆਮ ਸੌਰੀ, ਉੱਥੇ ਨਾਲ ਦੀ ਨਾਲ ਇਸ ਉਪਰਾਲੇ ਲਈ, ਇਸ ਲਈ ਵੀ ਇਹਨਾਂ ਨੂੰ ਸਪੋਰਟ ਕਰਨਾ ਜ਼ਰੂਰੀ ਹੈ, ਕਿਉਂਕਿ ਕੈਂਠੇ ਤੇ ਗੋਲਡ ਮੈਡਲ ਨਿੱਕੀ ਗੱਲ ਹੈ। ਮੈਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਇਸੇ ਸਟੇਜ ਤੋਂ, ਜਦੋਂ ਇੱਕ ਦਿਨ ਗੁਰੂ ਗੋਬਿੰਦ ਸਿੰਘ ਬੋੜੀ ਕਰੇਗਾ, ਜਿਵੇਂ ਕਬੱਡੀ ਦੇ ਲਈ ਕਰੋੜਾਂ ਦੇ ਇਨਾਮ ਦਿੱਤੇ ਜਾ ਰਹੇ ਨੇ, ਕਵੀਸ਼ਰੀ ਲਈ ਵੀ ਇੱਥੋਂ ਹੀ Defender ਦਿੱਤੀ ਜਾਵੇ। ਇਸ ਗੱਲ ਲਈ ਮੈਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਤੇ ਪੰਥ ਨੂੰ ਬੋੜੀ ਕਰਦਾ, ਕਵੀਸ਼ਰੀ ਨੂੰ ਬਚਾਉਣ ਲਈ ਇਹ ਕਰਨਾ ਜ਼ਰੂਰੀ ਹੈ ਤਾਂ ਕਿ ਆਉਣ ਵਾਲੀ ਪਨੀਰੀ, ਛੋਟੇ ਬੱਚੇ ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਸਕਣ, ਇਹ ਕਲਾ ਹੀ ਨਾ ਬਚ ਸਕੇ। ਗੁਰੂ ਦੇ ਇਤਿਹਾਸ ਦੀ ਇਹ ਇਬਾਰਤ ਜਿਹੜੀ ਪਿੰਡਾਂ ਤੇ ਸੱਥਾਂ ਦੇ ਲਈ ਹੈ, ਇਹ ਬਚ ਸਕੇ। ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਇਹਨੂੰ ਬਚਾ ਲਈਏ ਰਲ ਕੇ। ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਵੀਰ ਅਮਰਜੀਤ ਸਿੰਘ ਨੂੰ ਫਾਈਨੈਂਸ਼ੀਅਲੀ ਸਪੋਰਟ ਕੀਤਾ ਪੂਰੀ ਦੁਨੀਆ ਵਿੱਚੋਂ, ਉਹਨਾਂ ਸਾਰਿਆਂ ਦਾ ਰਿਣੀ ਹਾਂ ਤੇ ਉਹਨਾਂ ਨੂੰ ਕਹਿਣਾ ਵੀ ਕਮਰ ਕੱਸੇ ਕਰ ਲਓ, ਅਗਲੀ ਵਾਰੀ ਪੈਸੇ Defender ਦੇ ਇਕੱਠੇ ਕਰਨੇ ਆ, ਇਹ ਧਿਆਨ ਰੱਖਿਓ।
ਤੇ ਗੁਰੂ ਬੋੜੀ ਕਰੇ ਇਹ ਸੁਪਨਾ ਸਾਡਾ ਪੂਰਾ ਹੋਵੇ, ਕਿਉਂਕਿ ਮੇਰੇ ਬਾਰੇ ਮਸ਼ਹੂਰ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਇਹ ਕਿਰਪਾ ਹੈ ਕਿ ਮੈਂ ਉਹਦੀ ਬਖਸ਼ਿਸ਼ ਦੇ ਨਾਲ ਅੱਜ ਤੱਕ ਜਿੱਡਾ ਵੱਡਾ ਵੀ ਸੁਪਨਾ ਲਿਆ, ਮੇਰੇ ਬਾਰੇ ਕਿਹਾ ਜਾਂਦਾ ਕਿ ਇਹ ਹਮੇਸ਼ਾ ਟੀਸੀ ਦੇ ਬੇਰ ਦੀ ਗੱਲ ਕਰਦਾ, ਜਿੱਡਾ ਵੱਡਾ ਵੀ ਸੁਪਨਾ ਲਿਆ ਗੁਰੂ ਨੇ ਮੇਰੀ ਝੋਲੀ ਪਾਇਆ, ਸਤਿਗੁਰ ਦੀ ਬਖਸ਼ਿਸ਼ ਹੋਈ। ਖੌਰੇ ਇਸੇ ਕਰਕੇ ਹੀ ਬਹੁਤੀ ਵਾਰੀ ਸਾਡੇ ਵਿਰੋਧੀ ਸਾਨੂੰ ਏਜੰਸੀਆਂ ਕਹਿੰਦੇ ਨੇ, ਕੋਈ ਫਰਕ ਨਹੀਂ ਪੈਂਦਾ। ਗੁਰੂ ਰਾਮਦਾਸ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਦਰ ਤੇ ਸਾਡੀ ਅੱਖ ਨੀਵੀਂ ਨਾ ਹੋਵੇ। ਵਿਰੋਧੀਆਂ ਦਾ ਕਿਹੜੀ ਕਹਾਣੀ ਆ, ਲੋਕ ਬਹੁਤ ਕੁਝ ਕਰਦੇ ਆ, ਪਰ ਮੈਂ ਗਿਆਨੀ ਜਰਨੈਲ ਸਿੰਘ ਨੂੰ ਯਾਦ ਕਰਦਿਆਂ ਤੁਹਾਡੇ ਨਾਲ ਵਾਅਦਾ ਕਰਦਾ, ਉਹਨਾਂ ਨੇ ਕਿਹਾ ਸੀ ਇਹ ਗੱਲ, ਮੇਰੇ ਕੋਲ ਹਜ਼ਾਰਾਂ ਯਾਦਾਂ ਨੇ ਉਹਨਾਂ ਦੀਆਂ। ਉਹਨਾਂ ਨੇ ਇਹ ਗੱਲ ਕਿਹਾ ਸੀ ਕਿ ਜੇ ਆਪਦੇ ਨਾਂ ਨਾਲ ਆਪਦੇ ਪਿੰਡ ਦਾ ਨਾਂ ਲਾਉਣਾ ਤੇ ਸਾਰੀ ਜ਼ਿੰਦਗੀ ਕੋਈ ਐਸੀ ਕਰਤੂਤ ਨਹੀਂ ਕਰਨੀ ਕਿ ਮੁੜ ਕੇ ਪਿੰਡ ਦਾ ਨਾਂ ਬਦਨਾਮ ਹੋਵੇ। ਤੇ ਜਿੱਦਣ ਤੁਸੀਂ ਮੇਰਾ ਸਨਮਾਨ ਕੀਤਾ, ਮੈਂ ਉਸ ਦਿਨ ਵੀ ਪ੍ਰੋਮਿਸ ਕੀਤਾ ਸੀ, ਮੈਂ ਅੱਜ ਵੀ ਪ੍ਰੋਮਿਸ ਕਰਦਾ ਕਿ ਘੱਟੋ ਘੱਟ ਅਸੀਂ ਤੇ ਸਾਡੀ ਟੀਮ ਕਦੇ ਵੀ ਕੋਈ ਐਸਾ ਕੰਮ ਨਹੀਂ ਕਰਾਂਗੇ ਜਿੱਥੇ ਸਾਡੇ ਪਿੰਡ ਗਿਆਨੀ ਜਰਨੈਲ ਸਿੰਘ ਸਭਰਾਵਾਂ ਤੇ ਸਭਰਾਵਾਂ ਦੇ ਨਾਂ ਨੂੰ ਦਾਗ ਲੱਗੇ। ਪੰਥ ਵੱਲ ਮੂੰਹ ਕਰਕੇ, ਸ੍ਰੀ ਅਕਾਲ ਤਖਤ ਸਾਹਿਬ ਵੱਲ ਮੁਖ ਕਰਕੇ ਹਮੇਸ਼ਾ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਰਵਾਂਗੇ, ਬੋਲਦੇ ਰਵਾਂਗੇ। ਕਿਸੇ ਨੂੰ ਫਿੱਟ ਬਹਿੰਦਾ ਨਹੀਂ ਬਹਿੰਦਾ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਧੰਨ ਗੁਰੂ ਹਰਗੋਬਿੰਦ ਸਾਹਿਬ ਬਖਸ਼ਿਸ਼ ਕਰਨ ਤੇ ਤਿਆਰੀ ਕਰ ਲਓ ਫਿਰ ਅਗਲੇ ਕਵੀਸ਼ਰੀ ਦਰਬਾਰ ਤੇ Defender ਦੀ। ਅਸੀਸ ਦੇ ਦਿਓ। ਵੇਗ ਵਿੱਚ ਕਹਿੰਦਾ ਕੁਛ ਐਸਾ ਵੀ ਕਹਿ ਗਿਆ ਹੋਵਾਂਗਾ ਜਿਹੜਾ ਬੁਰਾ ਲੱਗਦਾ ਹੋਵੇ, ਉਹਦੇ ਲਈ ਮਾਫੀ। ਤੁਹਾਡਾ ਕਦਮ ਕਦਮ ਸਤਿਗੁਰ ਲੇਖੇ ਲਾਉਣ, ਤੁਹਾਡੇ ਸਾਰਿਆਂ ਦੇ ਚਰਨਾਂ ਤੇ ਸਿਰ ਰੱਖ ਕੇ ਬਹੁਤ ਬਹੁਤ ਧੰਨਵਾਦ। ਅਸੀਸ ਦਿਓ ਇਸ ਸਾਰੀ ਟੀਮ ਨੂੰ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।